ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਵਿੱਚ ਇੱਕ ਅਜੀਬੋ ਅਜੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਕ ਪਿਛਲੇ ਚਾਰ ਸਾਲਾਂ ਤੋਂ ਮੁਹੱਲੇ ਦੇ ਵੀਹ ਤੋਂ ਪੱਚੀ ਘਰਾਂ ਦੇ ਉੱਪਰ ਦੇਰ ਰਾਤ ਪੱਥਰ, ਸ਼ਰਾਬ ਦੀਆਂ ਬੋਤਲਾਂ ਤੇ ਲੋਹੇ ਦੇ ਤਾਲੇ ਘਰਾਂ ਦੇ ਛੱਤਾਂ ਦੇ ਉੱਪਰ ਵੱਜਦੇ ਹਨ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ। ਮੁਹੱਲਾ ਵਾਸੀਆਂ ਮੁਤਾਬਕ ਇਸ ਸੰਬੰਧੀ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਅਤੇ ਮੁਹੱਲੇ ਵਾਲਿਆਂ ਨੇ ਕਈ ਵਾਰ ਆਪਣੇ ਮੁਹੱਲੇ ਦੇ ਵਿੱਚ ਪਹਿਰੇ ਵੀ ਦਿੱਤੇ ਹਨ ਅਤੇ ਆਸ-ਪਾਸ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਹਨ, ਪਰ ਕੋਈ ਸੀਸੀਟੀਵੀ ਕੈਮਰੇ ਵਿੱਚ ਵੀ ਨਹੀਂ ਆਉਂਦਾ, ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਦੇ ਦੱਸਣ ਮੁਤਾਬਕ ਪਿਛਲੇ ਚਾਰ ਸਾਲਾਂ ਤੋਂ ਰੋਜ਼ਾਨਾ ਰਾਤ ਨੂੰ ਲੋਕਾਂ ਦੇ ਘਰਾਂ ਦੇ ਉੱਪਰ ਪੱਥਰ ਵੱਜਦੇ ਹਨ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਇਸ ਘਟਨਾ ਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ ਹੈ ਤੇ ਸਹਿਮੇ ਹੋਏ ਹਨ। ਪੱਥਰ ਵੱਜਣ ਕਰਕੇ ਕਈ ਵਾਰ ਘਰਾਂ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਹਨ।
ਵਾ ਤੇ ਇਸਲਾਮਾਬਾਦ ਮਹੱਲਾ ਸਾਡਾ, ਸਾਰੇ ਘਰ 'ਚ ਪੰਜਾਹ ਘਰ ਹੈ ਕੋਈ ਗਲੀ ਦੇ ਵਿੱਚ, ਸਾਰਿਆਂ ਦੇ ਵੱਟੇ ਵੱਜਦੇ ਰਾਤ ਨੂੰ ਸਾਢੇ ਸੱਤ ਵਜੇ ਤੋਂ ਸ਼ੁਰੂ ਹੋ ਜਾਂਦੇ ਆ ਤੇ ਦੋ ਵਜੇ ਤੱਕ ਵੱਜਦੇ ਆ। ਅਸੀਂ ਬੜੇ ਪਰੇਸ਼ਾਨ ਹਾਂ, ਸਾਡੇ ਪ੍ਰਾਹੁਣੇ ਆਏ ਤੇ ਸਾਡਾ ਦੋਹਤਾ ਆਇਆ ਦਾ, ਮਸਾਂ ਬਚਿਆ ਬੱਚਾ ਸਾਲ ਦਾ ਉਹ ਤੇ ਬੜੀ ਮੁਸ਼ਕਲ ਬਚਿਆ। ਜੇ ਵੱਜ ਜਾਂਦਾ ਤੇ ਅਸੀਂ ਉਹ ਕੀ ਉਹਨਾਂ ਨੂੰ ਦੇਣਾ ਸੀ ਅੱਗੇ ਸੁਣਾ ਬੱਚੇ ਉਹਨਾਂ ਦੇ ਸਹੁਰਿਆਂ ਨੂੰ।
ਕਿੰਨੇ ਚਿਰ ਤੋਂ ਵੱਜ ਰਹੇ ਆ?
ਇਹ ਚਾਰ ਸਾਲ ਹੋ ਗਏ ਨੇ ਭਾਜੀ ਵੱਜਦਿਆਂ ਨੂੰ।
ਹੂੰ ਕਦੀ ਕੰਪਲੇਂਟ ਨਹੀਂ ਕੀਤੀ?
ਕੀਤੀ ਪੁਲਿਸ ਵਾਲਿਆਂ ਨੂੰ, ਕਹਿੰਦੇ ਪ੍ਰੂਫ ਦੋ, ਪ੍ਰੂਫ ਅਸੀਂ ਕਿੱਥੋਂ ਦਈਏ, ਸਾਨੂੰ ਆਪ ਹੀ ਨਹੀਂ ਕੋਈ ਲੱਭਦਾ। ਤੇ ਪਹਿਰੇ ਵੀ ਲਾ ਕੇ ਵੇਖ ਲਏ ਸਾਰਿਆਂ ਨੇ, ਪਹਿਰੇ ਲੱਗਿਆ ਹੁੰਦਾ ਲਾਗੇ ਵੱਟਾ ਵੱਜਦਾ, ਪਤਾ ਨਹੀਂ ਲੱਗਦਾ ਕੌਣ ਮਾਰਦਾ ਪਿਆ ਵਾ।
ਹੂੰ ਕਿੰਨੇ ਤੋਂ ਕਿੰਨੇ ਵਜੇ ਤੱਕ ਵੱਜਦੇ ਆ?
ਇਹ ਵੱਜਦੇ ਆ ਤੇ ਸਾਢੇ ਸੱਤ ਤੋਂ ਸ਼ੁਰੂ ਹੋ ਜਾਂਦੇ, ਦੋ ਵਜੇ ਤੱਕ ਵੱਜਦੇ ਆ।
ਹੂੰ
ਤੇ ਅਸੀਂ ਬਾਹਰ ਨਹੀਂ ਰਾਤ ਨੂੰ ਨਿਕਲ ਸਕਦੇ, ਬੱਚਾ ਕੋਈ ਵੀ ਡਰਦਾ ਮਾਰਾ।
ਪੱਥਰ ਤੋਂ ਇਲਾਵਾ ਹੋਰ ਵੀ ਚੀਜ਼ਾਂ ਵੱਜਦੀਆਂ ਕੁਝ?
ਪੱਥਰ ਵੱਜਦੇ ਆ, ਤਾਲੇ ਵੱਜੇ ਆ, ਟਿਊਬਾਂ ਵੱਜੀਆਂ, ਸ਼ਰਾਬ ਦੀਆਂ ਬੋਤਲਾਂ, ਸੈੱਲ ਵੱਜਦੇ ਏਦਾਂ ਦੇ ਆ, ਜਿੰਦਰੇ ਵੱਜਦੇ।
ਹੂੰ ਜਿੰਦਰੇ ਵੀ ਵੱਜੇਗਾ?
ਹਾਂਜੀ, ਕੱਲ੍ਹ ਦੋ ਦਿਨ ਹੋ ਗਏ ਜਿੰਦਰੇ ਵੱਜੇ ਆ ਪਏ ਦੇ ਵੇਖ ਲਓ।
ਮੈਂ ਇਸਲਾਮਾਬਾਦ ਮੁਹੱਲੇ ਦੀ ਰਹਿਣ ਵਾਲੀ ਹਾਂ, ਮੇਰਾ ਨਾਮ ਸ਼ਸ਼ੀ ਹੈ। ਮੈਂ ਸਰਸਵਤੀ ਸਕੂਲ ਵਾਲੀ ਗਲੀ ਹੈ ਤੇ ਚਾਰ ਸੌ ਹੋ ਗਏ ਆ ਲਗਾਤਾਰ ਪੱਥਰ ਵੱਜਦਿਆਂ ਨੂੰ। ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੇ ਆ ਤੇ ਰਾਤ ਦੇ ਦੋ ਵਜੇ ਤੱਕ ਵੱਜਦੇ ਆ। ਜਿਹੜੇ ਲੋਕਾਂ ਨੇ ਬਲਬ ਵੀ ਲਗਾਏ ਉਹ ਵੀ ਤੋੜ ਦਿੰਦੇ ਆ। ਆ ਦੇਖੋ ਤੁਸੀਂ ਕਿਹੋ ਜਿਹੇ ਪੱਥਰ ਸੁੱਟਿਆ, ਰੇਲਵੇ ਵਾਲੇ ਜਿਹੜੇ ਹੁੰਦੇ ਰੇਲਾਂ ਦੇ ਉੱਤੇ ਪਏ ਨੇ ਉਹ ਵਾਲੇ ਪੱਥਰ ਆ, ਕਿਤੇ ਜੰਦਰੇ ਆ, ਕਿਤੇ ਕੁਛ ਆ। ਤੇ ਇਦਾਂ ਤੇ ਹੁਣ ਰਾਤ ਬਰਾਤੇ ਕੋਈ ਸੁੱਤੇ, ਗਰਮੀਆਂ ਦੇ ਵਿੱਚ ਲੋਕੀ ਸੁੱਤੇ ਹੁੰਦੇ ਸੀ ਤੇ ਤਾਂ ਵੀ ਇੰਨੀ ਇੰਨੀ ਜ਼ੋਰ ਦੀ ਪੱਥਰ ਉਹਨਾਂ ਦੇ ਲਾਗੇ ਆ ਕੇ ਵੱਜਦੇ। ਕਈਆਂ ਨੂੰ ਲੋਕੀ ਸੁੱਤੇ ਡਰਦੇ ਸੌਂਦੇ ਹੀ ਨਹੀਂ ਸੀ।
ਪਰ ਸਾਰੇ ਘਰਾਂ 'ਚ ਵੱਜਦੇ ਨੇ?
ਸਾਰੇ ਘਰਾਂ 'ਚ ਵੱਜਦੇ ਆ, ਪਰ ਲੇਕਿਨ ਪਤਾ ਨੀ ਲੱਗਦਾ, ਕਿੰਨੇ ਪਹਿਰੇ ਵੀ ਲਗਾਏ ਆ ਪਰ ਕੋਈ ਇਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਵੱਟੇ ਆਉਂਦੇ ਤੇ ਕੌਣ ਸੁੱਟਦਾ।
ਕੈਮਰੇ 'ਚ ਵੀ ਨਹੀਂ ਆਉਂਦੇ?
ਕੈਮਰੇ 'ਚ ਵੀ ਨਹੀਂ ਆਉਂਦੇ।
ਹੂੰ। ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਪੁਲਿਸ ਕਹਿੰਦੀ ਸਾਨੂੰ ਸਬੂਤ ਦਿਓ, ਤੇ ਸਬੂਤ ਕਿੱਥੋਂ ਦੇ ਜੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਤੇ ਅਸੀਂ ਉਹ ਕਿੱਥੋਂ ਦੇਣ ਸਬੂਤ?
ਹੂੰ ਅੱਛਾ, ਪੱਥਰ ਤੋਂ ਇਲਾਵਾ ਹੋਰ ਸਮਾਨ ਹੀ ਵੱਜਦਾ?
ਹਾਂ, ਇਹ ਦੇਖੋ ਤੁਹਾਡੇ ਸਾਹਮਣੇ ਪੱਥਰ ਆ, ਤਾਲੇ ਆ, ਸੈੱਲ ਆ, ਟਿਊਬਾਂ ਆ, ਗੋਭੀ ਦੇ ਫੁੱਲ, ਬਹੁਤ ਕੁਛ ਆਉਂਦਾ।
ਹੂੰ
ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗਾ ਇਹਨਾਂ ਤੇ ਕਰੋ ਕੋਈ ਕਾਰਵਾਈ ਕਰੋ ਵੀ ਪਤਾ ਚੱਲਿਆ ਤੇ ਅੱਜ ਕਈ ਬੱਚਿਆਂ ਨੂੰ ਸੱਟਾਂ ਲੱਗ ਸਕਦੀਆਂ ਸੁੱਤਿਆਂ ਆਇਆਂ ਨੂੰ। ਨਿੱਕੇ ਨਿੱਕੇ ਬੱਚੇ ਰਾਤ ਨੂੰ ਫਿਰਦੇ ਆ ਤੇ ਕੀ ਪਤਾ ਕਿਹੜੇ ਵੇਲੇ ਕਿਸੇ ਨੂੰ ਵੱਜ ਜਾਣੇ ਆ।
ਮਤਲਬ ਪੂਰੀ ਦਹਿਸ਼ਤ ਮਹੱਲੇ 'ਚ?
ਹਾਂਜੀ, ਪੂਰੀ ਦਹਿਸ਼ਤ ਮੁਹੱਲੇ 'ਚ।
ਮੇਰਾ ਨਾਮ ਰਤੀ ਜੀ।
ਮੇਰਾ ਨਾਮ ਮੁਸਕਾਨ ਹੈ।
ਕੀ ਦਿੱਕਤ ਆ ਰਹੀ?
ਔਰ ਦਿੱਕਤ ਇਹੀ ਹੈ ਕਿ ਰੋਜ਼ ਰਾਤ ਨੂੰ ਵੱਟੇ ਵੱਜਦੇ ਨੇ। ਅਸੀਂ ਹਾਰ ਕੇ ਆਪਣੀਆਂ ਕੰਧਾਂ ਵੀ ਉੱਚੀਆਂ ਕਰਵਾਈਆਂ ਕਿੰਨੀਆਂ ਕਿੰਨੀਆਂ, ਉਹ ਤੁਸੀਂ ਦੇਖ ਵੀ ਸਕਦੇ ਹੋ। ਔਰ ਇਹਨਾਂ ਨੇ ਆਪਣਾ ਬੂਹਾ ਵੀ ਵੱਖਰਾ ਲਗਵਾਇਆ, ਫਿਰ ਵੀ ਫਿਰ ਵੀ ਇੰਨੀਆਂ ਉੱਚੀਆਂ ਉੱਚੀਆਂ ਕੰਧਾਂ ਹੋਣ ਦੇ ਬਾਵਜੂਦ ਵੀ ਸਾਡੀ ਟੀਨਾਂ ਦੇ ਉੱਤੇ ਆ ਕੇ ਵੱਟੇ ਵੱਜਦੇ ਨੇ, ਉਹ ਵੀ ਕਿੰਨੇ ਕਿੰਨੇ ਵੱਡੇ।
ਲਵਾ ਲਿਆ ਸੀ, ਡਰਦਿਆਂ
ਵੱਟੇ ਤੋਂ ਇਲਾਵਾ ਹੋਰ ਕੀ ਵੱਜਦਾ?
ਹਾਂ, ਬਲਬ ਵੱਜਦੇ ਨੇ, ਬੱਤੀ ਦੀਆਂ ਜਿਹੜੀਆਂ ਟੂਪਾਂ ਨੇ ਉਹ ਵੱਜਦੀਆਂ ਨੇ, ਤਾਲੇ ਵੱਜਦੇ ਨੇ ਤੇ ਆ ਰੇਲਵੇ ਵਾਲੀਆਂ ਜਿਹੜੇ ਪੱਥਰ ਨੇ ਉਹ ਮਾਰਦੇ ਨੇ।
ਕੀ ਲੱਗਦਾ ਕਿ ਇਹਦੀ ਸ਼ਰਾਰਤ ਆ ਕਿ ਜਾਂ ਕੋਈ ਕੀ ਦੀ ਸਮਝਦੇ ਕੀ ਕੀ ਹੈ?
ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਹੁਣ ਦੱਸੀਏ ਕੀ ਹੁਣ।
ਸਾਰੇ ਲੱਭਣਾ ਕੀ ਆ, ਹੁਣ ਸਾਡੇ ਭਾਜੀ ਜਾਂਦੇ ਆ, ਮੰਡੀ ਜਾਂਦੇ ਆ, ਫਿਰ ਵੀ ਉਹਨਾਂ ਨੇ ਪੂਰੇ ਇੱਕ ਇੱਕ ਦੋ ਦੋ ਵਜੇ ਤੱਕ ਪੂਰੇ ਮਤਲਬ ਕਿ ਪਹਿਰੇ ਦਿੱਤੇ ਨੇ, ਫਿਰ ਵੀ ਕੋਈ ਕਿਸੇ ਦਾ ਸੁਰਾਗ ਨਹੀਂ, ਕੋਈ ਕੁਛ ਨਹੀਂ ਲੱਭਦਾ ਹੈਗਾ। ਪਰ ਇੰਨਾ ਪਤਾ ਲੱਗਦਾ ਕਿ ਵੱਟਾ ਵੱਜਿਆ। ਪਰ ਨਾ ਕੋਈ-
ਪਹਿਰੇ ਦੌਰਾਨ ਵੀ ਵੱਜਦਾ?
ਹਾਂ।
ਪਹਿਰੇ ਜਦੋਂ ਲਾਉਂਦੇ ਉਦੋਂ ਵੱਜਦੇ?
ਪਹਿਰੇ ਵੀ ਉਦੋਂ ਹੀ ਵੱਜ ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਹਾਂਜੀ, ਪਹਿਰੇ 'ਚ ਵੀ ਸਾਹਮਣੇ ਵੱਜ ਜਾਂਦੇ ਆ, ਪਤਾ ਨਹੀਂ ਲੱਗਦਾ ਕਿੱਥੋਂ ਆਂਦਾ ਕਿੱਥੋਂ ਨਹੀਂ ਆਂਦਾ ਹੈਗਾ।
ਕੈਮਰੇ 'ਚ ਵੀ ਨਹੀਂ ਆਉਂਦਾ ਕੋਈ?